ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਿਰਦੇ ਵਸਿਆ ਪ੍ਰਭ ਅਵਿਨਾਸ਼ੀ, ਆਤਮ ਦੁਬਿਧਾ ਸਾਰੀ ਨਾਸੀ। ਦੇਵੇ ਦਰਸ ਕਨਕ ਪ੍ਰਵਾਸੀ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਭਗਤਾਂ ਕਰੇ ਬੰਦ ਖਲਾਸੀ। ਸੋ ਪਰਮ ਸਤਿਕਾਰਯੋਗ ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜੀ ਸਾਡੇ ਹਿਰਦੇ ਅੰਦਰ ਆਪਣਾ ਵਾਸ ਕਰਕੇ ਸਾਡੀਆਂ ਸਾਰੀਆਂ ਦੁਵਿਧਾ, ਸਾਡੇ ਰੋਗ ਸੋਗ ਸਾਰਿਆਂ ਨੂੰ ਦੂਰ ਕਰਨਾ। ਤੇ ਇੱਕ ਆਓ ਕਵਿਤਾ ਦਾ ਹੁਕਮ ਹੋਇਆ, ਆਪ ਜੀ ਨੇ ਪਿਆਰ ਨਾਲ ਸਰਵਣ ਕਰਨਾ ਜੀ। ਹਿਰਦੇ ਵਿੱਚ ਵਸ ਜਾ ਮੇਰੇ ਸਤਿਗੁਰ ਮੇਰੇ ਪਿਆਰਿਆ, ਹਿਰਦੇ ਵਿੱਚ ਵਸ ਜਾ ਮੇਰੇ ਸਤਿਗੁਰ ਮੇਰੇ ਪਿਆਰਿਆ, ਹਿਰਦੇ ਵਿੱਚ ਵਸ ਜਾ ਮੇਰੇ। ਰੱਖੀਂ ਚਰਨਾਂ ਦੇ ਨੇੜੇ, ਮੁੱਕ ਜਾਣ ਸਭ ਝਗੜੇ ਝੇੜੇ। ਰੱਖ ਲਈਂ ਚਰਨਾਂ ਦੇ ਨੇੜੇ, ਮੁੱਕ ਜਾਣ ਸਭ ਝਗੜੇ ਝੇੜੇ। ਕਰ ਦਈਂ ਸਭ ਦੂਰ ਹਨੇਰੇ, ਸਤਿਗੁਰ ਮੇਰੇ ਪਿਆਰਿਆ, ਹਿਰਦੇ ਵਿੱਚ ਵਸ ਜਾ ਮੇਰੇ ਕਲੰਗੀਆਂ ਵਾਲਿਆ, ਹਿਰਦੇ ਵਿੱਚ ਵਸ ਜਾ ਮੇਰੇ। ਚਿੱਤ ਨੂੰ ਚਰਨਾਂ ਨਾਲ ਲਾਵੀਂ, ਐਬਾਂ ਨੂੰ ਦੂਰ ਭਜਾਵੀਂ। ਚਿੱਤ ਨੂੰ ਚਰਨਾਂ ਨਾਲ ਲਾਵੀਂ, ਐਬਾਂ ਨੂੰ ਦੂਰ ਭਜਾਵੀਂ। ਸਾਨੂੰ ਵੀ ਪਾਰ ਕਰਾਵੀਂ, ਭਗਤਾਂ ਨੂੰ ਤਾਰਿਆ, ਹਿਰਦੇ ਵਿੱਚ ਵਸ ਜਾ ਮੇਰੇ ਸਤਿਗੁਰ ਮੇਰੇ ਪਿਆਰਿਆ, ਹਿਰਦੇ ਵਿੱਚ ਵਸ ਜਾ ਮੇਰੇ।
ਸਾਧ ਸੰਗਤ ਜੀ, ਜਦੋਂ ਆਪਾਂ ਇੱਕ ਮਨ ਇੱਕ ਚਿੱਤ ਨਾਲ ਸੱਚੇ ਪਾਤਸ਼ਾਹ ਚਰਨਾਂ 'ਚ ਅਰਦਾਸ ਕਰਦੇ ਹਾਂ, ਮੱਖਣ ਸ਼ਾਹ ਲੁਬਾਣੇ ਵਾਂਗ ਸਾਡੇ ਡੁੱਬਦੇ ਬੇੜੇ ਪਾਰ ਕਰ ਦਿੰਦਾ ਹੈ, ਦਰੋਤੀ ਵਾਂਗ ਸਾਡੀ ਸਭਾ ਚ ਲਾਜ ਰੱਖਦਾ ਹੈ ਤੇ ਧੰਨੇ ਵਾਂਗੂ ਸਾਡੀਆਂ ਮੱਝਾਂ ਵਿਚਾਰਦਾ ਹੈ। ਸੋ ਸੱਚੇ ਪਾਤਸ਼ਾਹ ਅੱਗੇ ਇਹੀ ਬੇਨਤੀ ਕਰਦਾ, ਸਾਡਾ ਚਿੱਤ ਇੱਕ ਮਨ ਤੇਰੇ ਚਰਨਾਂ 'ਚ ਲਾ ਕੇ ਰੱਖਿਓ, ਐਸੀ ਮਿਹਰ ਬਣਾਈ ਰੱਖਿਓ। ਚਿੱਤ ਨੂੰ ਚਰਨਾਂ ਨਾਲ ਲਾਵੀਂ, ਐਬਾਂ ਨੂੰ ਦੂਰ ਭਜਾਵੀਂ। ਚਿੱਤ ਨੂੰ ਚਰਨਾਂ ਨਾਲ ਲਾਵੀਂ, ਐਬਾਂ ਨੂੰ ਦੂਰ ਭਜਾਵੀਂ, ਸਾਨੂੰ ਵੀ ਪਾਰ ਕਰਾਵੀਂ, ਭਗਤਾਂ ਨੂੰ ਤਾਰਿਆ। ਹਿਰਦੇ ਵਿੱਚ ਵਸ ਜਾ ਮੇਰੇ ਸਤਿਗੁਰ ਮੇਰੇ ਪਿਆਰਿਆ, ਹਿਰਦੇ ਵਿੱਚ ਵਸ ਜਾ ਮੇਰੇ। ਜਿੰਦ ਲਾ ਲਈ ਆਪਣੇ ਲੇਖੇ, ਕੱਢ ਦੇਈ ਸਭ ਭਰਮ ਭੁਲੇਖੇ। ਜਿੰਦ ਲਾ ਲਈ ਆਪਣੇ ਲੇਖੇ, ਕੱਢ ਦੇਈ ਸਭ ਭਰਮ ਭੁਲੇਖੇ, ਮਨ ਕਿਧਰੇ ਹੋਰ ਨਾ ਵੇਖੇ, ਸਤਿਗੁਰ ਮੇਰੇ ਪਿਆਰਿਆ। ਹਿਰਦੇ ਵਿੱਚ ਵਸ ਜਾ ਮੇਰੇ ਕਲੰਗੀਆਂ ਵਾਲਿਆ, ਹਿਰਦੇ ਵਿੱਚ ਵਸ ਜਾ ਮੇਰੇ। ਰੱਖੀ ਚਰਨਾਂ ਦੇ ਨੇੜੇ, ਮੁੱਕ ਜਾਣ ਸਭ ਝਗੜੇ ਝੇੜੇ। ਰੱਖੀ ਚਰਨਾਂ ਦੇ ਨੇੜੇ, ਮੁੱਕ ਜਾਣ ਸਭ ਝਗੜੇ ਝੇੜੇ, ਕਰ ਦਈ ਸਭ ਦੂਰ ਹਨੇਰੇ, ਸਤਿਗੁਰ ਮੇਰੇ ਪਿਆਰਿਆ। ਹਿਰਦੇ ਵਿੱਚ ਵਸ ਜਾ ਮੇਰੇ। ਦੁੱਖੜੇ ਸੰਗਤਾਂ ਦੇ ਹਰਦੇ, ਖਾਲੀ ਸਭ ਝੋਲੀਆਂ ਭਰਦੇ। ਦੁੱਖੜੇ ਸੰਗਤਾਂ ਦੇ ਹਰਦੇ, ਖਾਲੀ ਸਭ ਝੋਲੀਆਂ ਭਰਦੇ, ਐਸੀ ਪ੍ਰਭ ਕਿਰਪਾ ਕਰਦੇ, ਜਾਵਾਂ ਬਲਿਹਾਰਿਆ। ਹਿਰਦੇ ਵਿੱਚ ਵਸ ਜਾ ਮੇਰੇ ਸਤਿਗੁਰ ਮੇਰੇ ਪਿਆਰਿਆ, ਹਿਰਦੇ ਵਿੱਚ ਵਸ ਜਾ ਮੇਰੇ ਕਲੰਗੀਆਂ ਵਾਲਿਆ, ਹਿਰਦੇ ਵਿੱਚ ਵਸ ਜਾ ਮੇਰੇ। ਸੋ ਹਰ ਸੰਗਤ ਜੀ, ਹੋਈਆਂ ਭੁੱਲਾਂ ਦੀ ਹਰ ਸੰਗਤ ਪਾਸੋਂ ਤੇ ਸੱਚੇ ਪਾਤਸ਼ਾਹ ਜੀ ਪਾਸੋਂ ਖਿਮਾ ਮੰਗਦਾ ਜੀ, ਤੇ ਉਹ ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਉੱਚੀ ਆਵਾਜ਼ 'ਚ ਜੈਕਾਰਿਆਂ ਦਾ ਸਾਥ ਦੇਣਾ ਜੀ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।